Baba Bakala Sahib ਦੇ ਵਿੱਚ ਇੱਕ nihangsingh ਦੇ ਵੱਲੋਂ ਨੌਜਵਾਨ ਦੇ ਉੱਪਰ ਤਲਵਾਰ ਦੇ ਨਾਲ ਹਮਲਾ ਕਰ ਦਿੱਤਾ ਗਿਆ ਹੈ। ਇਸ ਹਮਲੇ ਦੇ ਵਿੱਚ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ, ਜਿਸ ਨੂੰ bababakala Sahib ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਦੱਸ ਦਈਏ ਕਿ ਇਹ ਨੌਜਵਾਨ ਮੱਸਿਆ ਦੇ ਲੰਗਰ ਉੱਤੇ ਗਿਆ ਸੀ ਤੇ ਲੰਗਰ ਦੇ ਵਿੱਚ nihangsingh ਦੇ ਨਾਲ ਬਹਿਸ ਹੋ ਗਈ। ਬਹਿਸ ਇੰਨੀ ਵੱਧ ਗਈ ਕਿ nihangsingh ਨੇ ਤਲਵਾਰ ਦੇ ਨਾਲ ਇਸ ਨੌਜਵਾਨ ਦੇ ਉੱਪਰ ਹਮਲਾ ਕਰ ਦਿੱਤਾ। ਇਸ ਪੂਰੇ ਮਾਮਲੇ ਦੀ ਪੁਲਿਸ ਜਾਂਚ ਕਰ ਰਹੀ ਹੈ ਤੇ ਆਰੋਪੀ nihangsingh ਮੌਕੇ ਤੋਂ ਫਰਾਰ ਹੋ ਗਿਆ ਹੈ। ਘਟਨਾ ਤੋਂ ਬਾਅਦ ਜਿੱਥੇ ਮੁਲਜ਼ਮ ਮੌਕੇ ਤੋਂ ਫਰਾਰ ਹੈ, ਉੱਥੇ ਹੀ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਥਾਣਾ ਖਲਚੀਆਂ ਦੇ ਮੁਖੀ ਬਿਕਰਮਜੀਤ ਸਿੰਘ ਨਾਲ ਰਾਬਤਾ ਕਰਨ ਤੇ ਉਹਨਾਂ ਨੇ ਦੱਸਿਆ ਹੈ ਕਿ ਮੱਸਿਆ ਵਾਲੇ ਦਿਨ ਨੌਜਵਾਨ ਨਿਸ਼ਾਨਬੀਰ ਸਿੰਘ ਵਾਸੀ ਬੁਟਾਰੀ ਗੁਰਦੁਆਰਾ ਸਾਹਿਬ ਮੋੜ ਪਿੰਡ ਭਿੰਡਰ ਵਿਖੇ ਚਾਹ ਦੇ ਲੰਗਰ ਦੇ ਵਿੱਚ ਗਿਆ ਸੀ, ਜਿਸ ਦੌਰਾਨ ਉਸ ਦੀ ਗ੍ਰੰਥੀ ਹਰਪ੍ਰੀਤ ਸਿੰਘ ਦੇ ਨਾਲ ਬਹਿਸ ਹੋ ਗਈ, ਤਕਰਾਰ ਹੋ ਗਈ। ਤਕਰਾਰ ਇੰਨੀ ਵੱਧ ਗਈ ਕਿ ਆਰੋਪੀ nihangsingh ਹਰਪ੍ਰੀਤ ਸਿੰਘ ਨੇ ਉਸ ਦੇ ਉੱਪਰ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਮੁਲਜ਼ਮ ਹਰਪ੍ਰੀਤ ਸਿੰਘ ਨੇ ਨੌਜਵਾਨ ਨਿਸ਼ਾਨਬੀਰ ਸਿੰਘ ਨੂੰ ਤੇਜ਼ਧਾਰ ਹਥਿਆਰ ਦੇ ਨਾਲ ਕਾਫੀ ਗੰਭੀਰ ਸੱਟਾਂ ਮਾਰੀਆਂ ਨੇ ਤੇ ਮੌਕੇ ਤੋਂ ਫਰਾਰ ਹੋ ਗਿਆ।
ਦੇ ਨਾਲ।
ਸਾਡੇ ਬੇਟੇ ਨੇ ਜੀ ਉਹ ਚਾਹ ਮੰਗਣ ਗਿਆ ਵਾ।
ਕਿੱਥੋਂ ਜੀ?
ਇੱਥੋਂ ਬਾਬੇ ਕੋ ਪੁਲ ਤੋਂ, ਪਿੰਡ ਵਾਲੇ ਤੋਂ।
ਕੀ ਗੱਲ ਹੋਈ? ਚਾਹ ਮੰਗਣ ਗਿਆ, ਕੀ ਗੱਲ ਹੋਈ?
ਚਾਹ ਆਂਦੇ ਹਨ, ਮੈਂ ਸੁਣ ਚ ਆਇਆ ਵੀ ਰੇਗਾ ਵਾਲੀਆਂ ਨੇ ਆਖਿਆ ਵੀ ਜਾ ਚਾਹ ਲਿਆ ਦੇ। ਜੇ ਉਹਨੇ ਚਾਹ ਜਾ ਕੇ ਮੰਗੀ ਤੇ ਉਹ ਉੱਥੋਂ ਕੋਈ ਇਹਨਾਂ ਦਾ ਝਗੜਾ ਹੋਇਆ, ਕਿਰਪਾਨਾਂ ਡਿਆ ਪਿਆ ਮਾਰਨ।
ਕੀ ਨਾਂ ਸੀ ਤੁਹਾਡੇ ਬੇਟੇ ਦਾ?
ਨਿਸ਼ਾਨ ਸਿੰਘ।
ਚਾਹ ਲੈਣ ਦੇ ਗਿਆ ਦੇ ਮਾਮਲੇ ਦੇ ਵਿੱਚ ਕਿਰਪਾਨਾਂ ਮਾਰ ਦਿੱਤੀਆਂ?
ਹਾਂਜੀ।
ਕਿੱਥੋਂ ਚਾਹ ਕਿੱਥੋਂ ਲੈਣ ਗਏ? ਗੁਰਦੁਆਰਾ ਸਾਹਿਬ ਤੋਂ?
ਗੁਰਦੁਆਰੇ ਸਾਹਿਬ ਤੋਂ, ਆ ਪਿੰਡ ਵਾਲੇ ਪੁਲ ਤੇ।
ਕੋਈ ਪੁਰਾਣੀ ਲਾਗ ਡਾਟ ਸੀਗੀ?
ਨਹੀਂ, ਪੁਰਾਣੀ ਲਾਗ ਡਾਟ ਸਾਡੇ ਨਾਲ ਕੋਈ ਨਹੀਂ ਉਹਦੀ, ਅਸੀਂ ਤੇ ਸਗੋਂ ਉਹਨੂੰ ਬਚਾਉਂਦੇ ਰਹੇ ਹਾਂ।
ਕੀ ਕਾਰਨ ਕੀ ਹੈ ਸਾਰਾ? ਕੋਈ ਲੜਾਈ ਦੇ ਜਿਹੜੇ ਤੱਥ ਜਿਹੜੇ ਮੁੱਢਲੇ ਜਿਹੜੇ ਕਿਹੜੇ ਸਾਹਮਣੇ ਆ ਰਹੇ ਨੇ?
ਉਹ ਜੀ ਉਹ ਵਿਗੜਿਆ ਵਾ, ਨਸ਼ੇ ਪੱਤੇ ਵੀ ਚੱਲਦੇ ਉਹਦੇ, ਸਮੈਕੀਆ ਵੀ ਆ।
ਅੱਛਾ ਜੀ।
ਹਾਂਜੀ, ਸਮੈਕ ਭਾਵੇਂ ਮੁਲਾਹਜ਼ਾ ਕਰਾ ਲਓਗੇ, ਨਾ ਨਿਕਲੇ ਤੇ ਆਖਿਓ ਸਮੈਕ।
ਜ਼ਿਆਦੀ ਆਹ ਘਟਨਾ ਜਿਹੜੀ ਕੀਤੀ ਹੈ ਇਹਨੇ, ਬਹੁਤ ਮਾੜੀ ਕੀਤੀ ਹੈ। ਇਹਦੇ ਵਿੱਚ ਮੈਨੂੰ ਇਨਸਾਫ ਚਾਹੀਦਾ ਵਾ। ਕੋਈ ਪੁਲਿਸ ਨਹੀਂ ਮੇਰੀ ਸੁਣਦੀ, ਨਾ ਕੋਈ ਡਾਕਟਰ ਹੱਥ ਪਾਉਂਦਾ। ਮੇਰੇ ਮਗਰ ਮੇਰੇ ਪਿੰਡ ਦੇ ਆ, ਇਹ ਵਿਚਾਰੇ ਮੇਰੀ ਮਦਦ ਕਰਨ ਦਾ ਗਰਾਈ ਕਰਕੇ। ਮੈਨੂੰ ਅੰਨੀ ਨੂੰ ਦੀਦਾ ਵੀ ਕੁਛ ਨਹੀਂ। ਬੀਬੀਆਂ ਵਿਚਾਰੀਆਂ ਮੇਰੇ ਨਾਲ ਤੁਰਦੀਆਂ ਤੇ ਫਿਰ ਮੈਂ ਤੁਰਦੀ ਹਾਂ।
ਕਿੰਨੀ ਕੁ ਸੱਟ ਲੱਗੀ ਤੁਹਾਡੇ ਬੇਟੇ ਤੇ?
ਬਹੁਤ ਜ਼ਿਆਦਾ ਸਾਡੇ ਗੋਡਿਆਂ ਤੇ ਵੱਢ ਦਿੱਤਾ। ਆਹ ਚੀਜ਼ ਦੇ ਸਾਰੇ ਚੀਰੇ ਪਾਏ ਆ, ਹੱਥ ਦੋ ਥਾਈਂ ਕੀਤਾ ਆ, ਦੋਵਾਂ ਪਾਸੇ ਮੋਢੇ ਵੱਢੇ ਆ।
ਕਿਹੜੇ ਹਥਿਆਰ ਨਾਲ ਵੱਢਿਆ?
ਤਲਵਾਰ ਹੀ ਉਹਦੇ ਕੋਲ ਆਪ ਪਾਉਂਦੇ ਨਹੀਂ ਵੱਡੀ ਤਲਵਾਰ, ਕਿਰਪਾਨ ਵੱਡੀ ਪਾਉਂਦੇ ਜਿਹੜੇ ਬਾਬੇ, ਉਹ ਹੀ ਉਹ ਕੱਢ ਕੇ ਮਾਰੀ ਆ। ਚਾਹ ਤੋਂ ਹੀ ਵੀ ਚਾਹ ਕਿਉਂ ਮੰਗੀ ਆਣ ਕੇ, ਤੂੰ ਗਰਾਹੀ ਦੇਣਾ, ਇੰਨੀ ਗੱਲ ਕਹੀ ਇਹਨੇ ਵੀ ਚਾਹ ਨਹੀਂ ਮੈਂ ਦੇਣੀ ਤੈਨੂੰ, ਗਰਾਹੀ ਦੇਣਾ ਤੂੰ ਇੱਥੇ।
ਚਾਹ ਗੁਰਦੁਆਰਾ ਸਾਹਿਬ ਚ ਲੈਣ ਗਏ?
ਹਾਂਜੀ, ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਬਣਿਆ ਵਾ ਬਹੁਤ ਚਿਰ ਦਾ। ਮੱਸਿਆ ਦਾ ਲੰਗਰ ਚੱਲਣ ਡਿਆ। ਪਹਿਲਾਂ ਸਾਡੇ ਪਰਿਵਾਰ ਨੇ ਬਣਵਾਇਆ ਸੀ ਨਾਲ ਹੋ ਕੇ, ਤੇ ਉਹਨਾਂ ਨੂੰ ਵਿਚਾਰਿਆਂ ਨੂੰ ਕੱਢ ਦਿੱਤਾ ਗਿਆ ਵੀ ਮਰ ਗਏ ਸਾਡੇ ਬੰਦੇ ਵਿੱਚੋਂ, ਇਹਨੂੰ ਬਾਲ ਦਿੱਤਾ ਗਿਆ।